ਇੱਕ ਵਾਰੀ ਫਿਰ ਮੇਰੇ ਨਾਲ ਸਰਦਾਰ jaspreetsingh attorney ਨੇ, ਅਮਰੀਕਾ ਤੋਂ ਜੁੜੇ ਨੇ, ਵੱਡੇ ਵਕੀਲ ਨੇ, ਲਾ ਫਰਮ ਇਹਨਾਂ ਦੀ ਬੜੀ ਜਾਣੀ ਮਾਣੀ ਹੈ ਔਰ ਇਹਨਾਂ ਦੇ ਪੋਲੀਟੀਕਲ ਰਿਲੇਸ਼ਨਸ ਬਹੁਤ ਨੇ ਤੇ ਆਪਣੇ ਭਾਈਚਾਰੇ ਲਈ ਇਹ ਉੱਥੇ ਕਾਫੀ ਕੰਮ ਕਰ ਰਹੇ ਨੇ। ਸਰਦਾਰ jaspreetsingh ਜੀ, welcome.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਮੈਨੂੰ ਇਹ ਦੱਸੋ, ਜਿਹੜੀ ਇਹ ਟਰੱਕਿੰਗ ਨੂੰ ਲੈ ਕੇ ਨਵੀਂ ਅਪਡੇਟ ਹੈ, ਇਹ ਜਿਹੜੀਆਂ ਨਵੀਆਂ ਡਿਵੈਲਪਮੈਂਟਸ ਨੇ ਤੇ ਬੜੀਆਂ ਖਤਰਨਾਕ ਨੇ, ਜਿਹਦੇ ਵਿੱਚ ਲਾਇਸੈਂਸਿੰਗ ਨੂੰ ਲੈ ਕੇ ਇਹ ਤਾਂ ਬਹੁਤ ਥੋੜੇ ਆਪਣੇ ਲੋਕ ਰਹਿ ਜਾਣਗੇ ਜਿਹੜੇ ਐਲੀਜੀਬਲ ਰਹਿਣਗੇ ਜੀ। ਫਿਰ ਆਪਾਂ ਇਹ ਵੀ ਜਾਣਦੇ ਹਾਂ ਕਿ ਪ੍ਰਤਾਪ ਸਿੰਘ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ। ਆਪਾਂ ਗੱਲ ਪਹਿਲਾਂ ਇਹ ਨਿਯਮਾਂ ਤੋਂ ਸ਼ੁਰੂ ਕਰੀਏ ਜੀ।
ਹਾਂਜੀ, ਇਹ ਜਿਹੜੇ ਅੱਜ ਮਿਸਟਰ ਡਫੀ ਹੈਗੇ ਟਰਾਂਸਪੋਰਟੇਸ਼ਨ ਸੈਕਟਰੀ ਅਮਰੀਕਾ ਦੇ, ਉਹਨਾਂ ਨੇ ਜਿਹੜੇ ਰੂਲ ਜਾਰੀ ਕੀਤੇ ਆ ਨਵੇਂ ਸਟੇਟ, ਉਹਨਾਂ ਦੇ ਮੁਤਾਬਕ ਉਹਨਾਂ ਨੇ ਕਿਹਾ ਵੀ ਜਿਹੜੇ ਬੰਦਿਆਂ ਕੋਲ ਵਰਕ ਪਰਮਿਟ ਨੇ ਅਸਾਈਲਮ ਵਾਲੇ, ਤੇ ਉਹ ਬੰਦੇ ਟਰੱਕ ਡਰਾਈਵਰ ਜਿਹੜਾ ਲਾਇਸੈਂਸ ਹੁੰਦਾ CDL, ਉਹ ਲੈਣ ਲਈ ਐਲੀਜੀਬਲ ਨਹੀਂ ਹੋਣਗੇ ਫਿਊਚਰ ਦੇ ਵਿੱਚ। ਤੇ ਜਿਹੜੇ ਹੁਣ ਆਲਰੇਡੀ ਬੰਦੇ ਕਰੰਟ ਹੈਗੇ ਆ ਜਿਨ੍ਹਾਂ ਕੋਲੇ ਲਾਇਸੈਂਸ ਨੇ, ਉਹ ਰੀਨਿਊ ਨਹੀਂ ਹੋਣਗੇ। ਤੇ ਉਹਦੇ ਵਾਸਤੇ ਉਹਨਾਂ ਨੇ ਜਿਹੜੇ ਤਿੰਨ ਵੀਜ਼ੇ ਰੱਖੇ ਨੇ, ਜਿਹੜੇ ਕਿ ਟਰੱਕਿੰਗ ਦੇ ਵੀਜ਼ੇ ਆ, ਉਹ ਹੈਗੇ ਆ ਜੀ H2A, H2B ਤੇ E2। ਇਹ ਵੀਜ਼ਿਆਂ ਦੇ ਉੱਤੇ ਜਿਹੜੇ ਬੰਦੇ ਆਉਣਗੇ, ਉਹਨਾਂ ਨੂੰ ਹੀ ਜਿਹੜੀ ਹੈਗੀ ਟਰੱਕਿੰਗ ਇੰਡਸਟਰੀ ਦੇ ਵਿੱਚ ਲਾਇਸੈਂਸ ਮਿਲ ਸਕਣਗੇ। ਲੇਕਿਨ ਇਹਨਾਂ ਦਾ ਵੀਜ਼ਾ ਨੰਬਰ ਬਹੁਤ ਘੱਟ ਆ, 10,000 ਵੀਜ਼ਾ ਨੰਬਰ ਆ ਸਿਰਫ। ਤੇ ਇਹ ਜਿਹੜੇ ਰੂਲ ਹੈਗੇ ਸਿਟੀਜ਼ਨ ਤੇ ਗ੍ਰੀਨ ਕਾਰਡ ਤੇ ਲਾਗੂ ਨਹੀਂ ਹੋਣਗੇ, ਉਹ ਲੈ ਸਕਦੇ ਆ, ਬਾਕੀ ਸ਼ਰਤਾਂ ਪੂਰੀਆਂ ਕਰਦੇ।
ਅੱਛਾ,
ਪਰ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਕਿ ਜਿਹੜੇ ਬੰਦੇ ਇਹਦੇ ਵਿੱਚ ਆਪਣੇ ਹੈਗੇ ਆ ਜ਼ਿਆਦਾ ਵਰਕ ਪਰਮਿਟਾਂ ਤੇ ਆ, ਤੇ ਅੰਕੜੇ ਸ਼ੋਅ ਕਰਦੇ ਆ ਵੀ 2 ਲੱਖ ਇੱਦਾਂ ਦਾ ਅਮਰੀਕਾ ਦੇ ਵਿੱਚ ਡਰਾਈਵਰ ਆ ਜਿਹੜਾ ਕਿ ਵਰਕ ਪਰਮਿਟ ਦੇ ਉੱਤੇ ਆ, ਜਿਨ੍ਹਾਂ ਵਿੱਚੋਂ ਜ਼ਿਆਦਾ ਆਪਣੇ ਆ ਜਾਂ ਹੋਰਾਂ ਮੁਲਕਾਂ ਦੇ ਵੀ ਹੋਣਗੇ। ਤੇ ਉਹਨਾਂ ਨੂੰ ਇਹਨਾਂ ਨੇ ਕਿਹਾ ਵੀ ਉਹ ਐਲੀਜੀਬਲ ਨਹੀਂ ਹੋਣਗੇ ਅੱਗੇ ਤੋਂ ਚਲਾਉਣ ਵਾਸਤੇ। ਤੇ ਜੇ ਉਹਨਾਂ ਕੋਲ ਆਲਰੇਡੀ ਲਾਇਸੈਂਸ ਆ, ਉਹ ਤਾਂ ਚੱਲੂਗਾ ਉਹਨਾਂ ਦਾ, ਪਰ ਫਿਊਚਰ ਦੇ ਵਿੱਚ ਰੀਨਿਊ ਨਹੀਂ ਹੋਏਗਾ। ਸੋ ਇਹ ਬਹੁਤ ਵੱਡੀ ਗੱਲ ਆ ਤੇ ਇਹਦੇ 'ਚ ਬੇਸਿਕਲੀ ਬਹੁਤ ਜ਼ਿਆਦਾ ਲੋਕ ਆਪਣੀ ਕਮਿਊਨਿਟੀ ਦੇ ਇਫੈਕਟ ਹੋਣਗੇ। ਇਹਦੇ ਨਾਲ ਨਾਲ ਜਿਹੜੇ ਬੰਦੇ ਐਲੀਜੀਬਲ ਵੀ ਹੈਗੇ ਨੇ ਜਾਂ ਕਹਿ ਲਓ ਉਹਨਾਂ ਵੀਜ਼ਿਆਂ ਤੇ, ਉਹਨਾਂ ਤੇ ਬੜੀਆਂ ਜਿਹੜੀਆਂ ਸ਼ਰਤਾਂ ਲਾਈਆਂ ਨੇ। ਪਹਿਲਾਂ ਤਾਂ ਫਾਰਮ I-94 ਹੋਣਾ ਚਾਹੀਦਾ, ਅਨਐਕਸਪਾਇਰਡ I-94 95 ਏ। ਫਿਰ ਇੱਕ ਜਿਹੜਾ ਇਹਨਾਂ ਨੇ ਸੇਫ ਬਣਾਇਆ, ਸਿਸਟਮੈਟਿਕ ਏਲੀਅਨ ਵੈਰੀਫਿਕੇਸ਼ਨ ਸਿਸਟਮ, ਉਹਦੇ ਅੰਡਰ ਬੰਦਾ ਕੁਆਲੀਫਾਈ ਕਰੇ। ਫਿਰ ਉਸ ਤੋਂ ਬਾਅਦ ਜੀ ਇਨ ਪਰਸਨ ਰਿਨਿਊਅਲ, ਜੇ ਕਿਸੇ ਨੇ ਰਿਨਿਊ ਕਰਾਉਣੀ ਆ ਤੇ ਉਹਨੂੰ ਅੰਦਰ ਆਪ ਜਾਣਾ ਪਊਗਾ ਅੰਦਰ। ਉੱਥੇ ਇੰਗਲਿਸ਼ ਰਿਕੁਆਇਰਮੈਂਟ ਜਿਹੜੀ ਆ ਉਹ ਬਹੁਤ ਜ਼ਿਆਦਾ ਸਟਰੋਂਗ ਹੋਊਗੀ ਤੇ ਇੰਗਲਿਸ਼ ਦੀ ਜਿਹੜੀ ਟੈਸਟਮਨੀ ਆ, ਉਹ ਇਹ ਦੇਖਣਗੇ ਕਿ ਇੰਗਲਿਸ਼ ਕਿੰਨੀ ਕੁ ਆਉਂਦੀ ਆ। ਸੋ ਇਹ ਬਹੁਤ ਜ਼ਿਆਦਾ ਸਟ੍ਰਿਕਟ ਰੂਲਸ ਨੇ। ਇਹਦਾ ਆਪਣੀ ਜਿਹੜੀ ਖਾਸ ਕਰਕੇ ਪੰਜਾਬੀ ਜਾਂ ਹਰਿਆਣੇ ਦੇ ਬੰਦੇ ਟਰੱਕਿੰਗ ਇੰਡਸਟਰੀ ਦੇ ਨੇ, ਇਹਨਾਂ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਣ ਜਾ ਰਿਹਾ ਅਗਲੇ 2-3 ਮਹੀਨਿਆਂ 'ਚ।
ਨਹੀਂ, ਪਰ ਇਹ ਵੱਡਾ ਸਵਾਲ ਤਾਂ ਇਹ ਹੈ ਕਿ ਆ ਜਿਹੜੀਆਂ ਪਿਛਲੀਆਂ ਘਟਨਾਵਾਂ ਹੋਈਆਂ ਨੇ, ਹਰਜਿੰਦਰ ਸਿੰਘ ਵਾਲੀ ਜਾਂ ਬਾਕੀ, ਇਹਦਾ ਇਹਦੇ ਨਾਲ ਕੋਈ ਤਾਲੁਕ ਹੈਗਾ, ਇਹਦੇ ਨਾਲ ਕੋਈ ਸੰਬੰਧ ਹੈਗਾ? ਮਤਲਬ ਇਹ ਜਿਹੜੀ ਅਚਨਚੇਤ ਸਖਤੀ ਕੀਤੀ ਗਈ ਹੈ, ਇਹ ਪ੍ਰੋਫੈਸ਼ਨਲਿਜ਼ਮ ਦੇ ਨਾਂ ਤੇ ਹੋ ਰਹੀ ਹੈ, ਕਿਉਂ ਹੋ ਰਹੀ ਹੈ?
ਨਹੀਂ, ਇਹ ਪਹਿਲਾਂ ਵੀ ਇਹਨਾਂ ਨੇ ਕਿਹਾ ਸੀ, ਮਈ ਦੇ ਵਿੱਚ ਰੂਲ ਜਾਰੀ ਕੀਤੇ ਸੀਗੇ ਨਵੇਂ, ਤੇ ਉਸ ਟਾਈਮ ਤੇ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਸੀ ਕਿ ਟਰੱਕਿੰਗ ਇੰਡਸਟਰੀ ਆ ਇਹ ਫੋਲੋ ਨਹੀਂ ਕਰਦੀ ਜਿਹੜੇ ਰੂਲ ਹੈਗੇ ਇੰਗਲਿਸ਼ ਵਗੈਰਾ ਦੀ ਰਿਕੁਆਇਰਮੈਂਟ ਜਾਂ ਹੋਰ ਜਿਹੜੇ ਰੂਲ ਤਾਂ ਬਹੁਤ ਪੁਰਾਣੇ ਆ, ਐਕਟ ਤਾਂ ਬਹੁਤ ਪੁਰਾਣਾ ਬਣਿਆ ਹੋਇਆ ਇੰਗਲਿਸ਼ ਦਾ, 50 ਸਾਲ ਪੁਰਾਣਾ ਐਕਟ ਆ, ਪਰ ਫੋਲੋ ਨਹੀਂ ਕੀਤਾ ਸਟੇਟਾਂ ਨੇ। ਤੋ ਲੇਕਿਨ ਉਸ ਤੋਂ ਬਾਅਦ ਇਹਨਾਂ ਨੇ ਰੂਲ ਫੇਰ ਦੁਬਾਰਾ ਬਣਾਏ। ਇਹ ਤਾਂ ਮਈ ਦਾ ਹੀ ਸ਼ੁਰੂ ਆ, ਪਰ ਆਹ ਜਿਹੜਾ ਹਰਜਿੰਦਰ ਸਿੰਘ ਵਾਲਾ ਕੇਸ ਆ ਗਿਆ, ਇਹਨੇ ਚੱਕ ਕੇ ਇਹ ਗੱਲ ਨੂੰ ਕਹਿ ਲਓ ਵੀ ਜ਼ਿਆਦਾ ਪ੍ਰੈਸੀਪੀਟੇਟ ਕਰਤਾ, ਜ਼ਿਆਦਾ ਉਹਦਾ ਜਿਹੜਾ ਹੈਗਾ ਉਹ ਹਾਈਲਾਈਟ ਕਰਤਾ ਇਸ ਚੀਜ਼ ਨੂੰ ਵੀ ਇਹਨਾਂ ਨੂੰ ਇੰਗਲਿਸ਼ ਦੀ ਵੱਡੀ ਸਮੱਸਿਆ, ਪ੍ਰੋਬਲਮ ਹੈ। ਤੇ ਇਹਦਾ ਨੁਕਸਾਨ ਹੁਣ ਮਤਲਬ ਵੱਡੇ ਲੈਵਲ ਤੇ ਉਹਨਾਂ ਬੰਦਿਆਂ ਨੂੰ ਹੋਊ ਜਿਨ੍ਹਾਂ ਦੇ ਵਰਕ ਪਰਮਿਟ ਨੇ। ਤੇ ਆਪਣੇ ਟੈਂਡੈਂਸੀ ਇਹ ਹੁੰਦੀ ਪੰਜਾਬੀਆਂ ਦੀ ਵੀ ਜਿਹੜੇ ਬੰਦੇ ਇੱਥੇ ਆਉਂਦੇ ਆ, ਜਦੋਂ ਵਰਕ ਪਰਮਿਟ ਇਹਨਾਂ ਨੂੰ ਅਸਾਈਲਮ ਵਗੈਰਾ ਦਾ ਮਿਲ ਜਾਂਦਾ, ਉਦੋਂ ਬਾਅਦ ਟਰੱਕ ਤੇ ਜਿਹੜਾ ਚੜ੍ਹ ਜਾਂਦੇ ਆ। ਉਹ ਠੀਕ ਵੀ ਆ, ਕਿਉਂਕਿ ਆਪਣੇ ਮਿਹਨਤੀ ਨੇ ਬੰਦੇ। ਟਰੱਕਿੰਗ ਦਾ ਕੰਮ ਬਹੁਤ ਔਖਾ ਕੰਮ ਹੈ ਰੰਧਾਵਾ ਸਾਹਿਬ, ਇਹ ਸੌਖਾ ਕੰਮ ਨਹੀਂ, ਕਿਉਂਕਿ 3-3 ਹਜ਼ਾਰ ਮੀਲ ਇੱਕ ਇੱਕ ਤਰਫਾ ਜਾਣਾ, ਲੋਡ ਚੱਕਣੇ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਪਰ ਆਪਣੇ ਬੰਦੇ ਮਿਹਨਤੀ ਨੇ, ਆਪਣੀ ਜਗ੍ਹਾ ਬਣਾਉਂਦੇ ਆ, ਬਹੁਤ ਜ਼ਿਆਦਾ ਇਹਦੇ ਵਿੱਚ ਉਹ ਜਾਣੇ ਜਾਂਦੇ ਆ ਮਿਹਨਤ ਲਈ। ਮੈਂ ਜਿਵੇਂ ਪਿੱਛੇ ਵੀ ਬੇਨਤੀ ਕੀਤੀ ਸੀ ਤੁਹਾਡੇ ਰਾਹੀਂ ਕਿ ਟਰੱਕ ਡਰਾਈਵਰਾਂ ਨੂੰ ਵੀ ਭਾਈ ਸਾਹਿਬ, ਆਪਣੇ ਟਰੱਕਾਂ ਦੇ ਵਿੱਚ ਕੋਈ ਇੱਦਾਂ ਦੀ ਚੀਜ਼ ਨਾ ਰੱਖੋ ਜਿਹੜੀ ਕਿ ਆਪਾਂ ਚਾਹ 'ਚ ਜਿਵੇਂ ਵਰਤਦੇ ਆ। ਜਿਵੇਂ ਕਈ ਬੰਦਿਆਂ ਨੂੰ ਆਦਤ ਹੁੰਦੀ ਆ ਪਿੰਨੀਆਂ ਰੱਖਣ ਦੀ, ਅਲਸੀ ਦੀਆਂ, ਖਸਖਸ ਦੀਆਂ, ਦਾਲਚੀਨੀ ਵਗੈਰਾ, ਕਿਉਂਕਿ ਜਦੋਂ ਇਹ ਕੈਬਨ ਚੈੱਕ ਕਰਦੇ, ਚਾਹੇ ਇੰਗਲਿਸ਼ ਦੀ ਰਿਕੁਆਇਰਮੈਂਟ ਲਈ ਕਰਨ, ਉਹਦੇ ਵਿੱਚ ਉਹਨੂੰ ਇਹ ਮਤਲਬ ਬੰਦੇ ਤੇ ਪਾ ਸਕਦੇ ਆ ਕਿ ਇਹਦੇ ਵਿੱਚ ਮਾੜਾ ਮੋਟਾ ਕੰਟਰੋਲ ਸਬਸਟੈਂਸ ਦਾ ਚਾਹੇ ਥੋੜ੍ਹਾ ਹੀ ਹੋਵੇ। ਤੇ ਦੂਸਰਾ ਇਹ ਆ ਕਿ ਕੱਲ੍ਹ ਜਿਹੜੀ ਮੈਨੂੰ ਖਬਰ ਮਿਲੀ ਆ ਵੀ 35 ਇਹਨਾਂ ਨੇ ਆਪਣੇ ਜਿਹੜੇ ਟਰੱਕ ਡਰਾਈਵਰ ਆ ਉਹ ਫੜੇ ਆ ਅੱਡ ਅੱਡ ਸਟੇਟਾਂ ਦੇ ਵਿੱਚ। ਉਹਨਾਂ 'ਚ ਇੰਡੀਆਨਾ ਹੈਗਾ, ਸ਼ਿਕਾਗੋ ਆ, ਓਹਾਇਓ ਹੈਗਾ, ਮਿਸ਼ੀਗਨ ਆ ਤੇ ਐਰੀਜ਼ੋਨਾ ਵਗੈਰਾ ਸਟੇਟਾਂ ਹੈਗੀਆਂ। ਉੱਥੇ ਉਹਨਾਂ ਨੂੰ ਜਿਵੇਂ ਸਕੇਲਾਂ ਤੇ ਜਿਵੇਂ ਰੋਕ ਕੇ ਫੜਿਆ ਗਿਆ, ਫੜ ਕੇ immigration ਜਿਹੜੀਆਂ ਡਿਟੈਂਸ਼ਨ ਸੈਂਟਰ ਆ ਉੱਥੇ ਭੇਜਿਆ ਗਿਆ ਵੀ ਤੁਹਾਡੇ ਬਿਆਨ ਲੈਣੇ, ਆਹ ਕਰਨਾ। ਹੁਣ ਇਹ ਜਿਹੜੀ ਸਿਚੁਏਸ਼ਨ ਹੈਗੀ ਆ, ਇਹਦੇ 'ਚ ਅੱਗੇ ਨਾਲੋਂ ਹਾਲਾਤ ਜਿਹੜੇ ਟਰੱਕਿੰਗ ਲਈ ਮਾੜੇ ਹੀ ਆ। ਤੇ ਜਿਹੜੇ ਟਰੱਕਿੰਗ ਐਸੋਸੀਏਸ਼ਨਾਂ ਨੇ ਉਹ ਸਾਰੀਆਂ ਕਹਿ ਰਹੀਆਂ ਕਿ ਇਹਦੇ ਨਾਲ ਟਰੱਕਿੰਗ ਦਾ ਵੱਡਾ ਨੁਕਸਾਨ ਹੋਏਗਾ ਰੰਧਾਵਾ ਸਾਹਿਬ। ਤੇ ਉਹ ਇਹ ਕਹਿ ਰਹੇ ਆ ਕਿ ਇਹਦੇ ਨਾਲ ਜਿਹੜੇ ਹਾਲਾਤ ਹੈਗੇ ਆ ਹੋਰ ਜ਼ਿਆਦਾ ਅਮਰੀਕਾ ਦੇ ਵਿੱਚ ਟਰੱਕਿੰਗ ਲਈ ਖਰਾਬ ਹੋਣਗੇ। ਤੇ ਟਰੱਕਿੰਗ ਦੀ ਇੱਥੇ ਲੋੜ ਇਸ ਕਰਕੇ ਹੈਗੀ ਆ ਕਿ ਜਿਹੜੀ ਟਰੱਕਿੰਗ ਇੰਡਸਟਰੀ ਆ ਉਹ ਬਹੁਤ ਜ਼ਿਆਦਾ ਅਮਰੀਕਾ ਦੀ ਇਕੋਨਮੀ ਲਈ ਜ਼ਰੂਰੀ ਆ। ਜ਼ਰੂਰੀ ਇਸ ਕਰਕੇ ਹੈ ਜੀ ਕਿ ਇੱਥੇ ਰੇਲ ਰੋਡ ਸਿਸਟਮ ਨਹੀਂ ਹੈਗਾ ਗੁੱਡਸ ਢੋਣ ਵਾਸਤੇ। ਬਹੁਤ ਵੱਡੀ ਕੰਟਰੀ ਆ ਤੇ ਖੇਤਰਫਲ ਬਹੁਤ ਜ਼ਿਆਦਾ ਆ, ਤੇ ਰੇਲ ਜਿਵੇਂ ਤੁਹਾਡੇ ਇੰਡੀਆ 'ਚ ਰੇਲ ਦਾ ਜਾਲ ਆ ਜਾਂ ਇੰਗਲੈਂਡ 'ਚ ਆ ਜਾਂ ਯੂਰਪ 'ਚ, ਇੱਥੇ ਹੈ ਨਹੀਂ। ਤੇ ਉਹ ਫਿਰ ਸਮਾਨ ਦੀ ਜਿਹੜੀ ਢੋ ਢੁਆਈ 'ਤੇ ਫਰਕ ਪਊਗਾ, ਉਹਦੇ ਕਰਕੇ ਫਿਰ ਜਿਹੜੀ ਅਗਾਂਹ ਕੀਮਤਾਂ ਵਧਣਗੀਆਂ। ਸੋ ਇਹਦਾ ਅਸਰ ਜਿਹੜਾ ਹੈਗਾ ਉਹ ਤੈਅ ਆ। ਪਰ ਇੱਕ ਰਾਹਤ ਥੋੜ੍ਹੀ ਦੇਤੀ ਆ ਵੀ ਜਿਨ੍ਹਾਂ ਕੋਲ ਆਲਰੇਡੀ ਲਾਇਸੈਂਸ ਨੇ ਉਹਨਾਂ ਦੇ ਕੈਂਸਲ ਨਹੀਂ ਕੀਤੇ, ਉਹਨਾਂ ਨੂੰ ਕਿਹਾ ਵੀ ਰੀਨਿਊ ਨਹੀਂ ਹੋਣਗੇ। ਹੁਣ ਜੇ ਕਿਸੇ ਦਾ ਅਗਲੇ ਸਾਲ ਰੀਨਿਊ ਹੋਣਾ, 6 ਮਹੀਨੇ ਨੂੰ, 2 ਸਾਲ ਨੂੰ ਹੋਣਾ, ਉਹਨੂੰ ਫਰਕ ਪੈਣਾ। ਪਰ ਜਿਹੜੀਆਂ ਦੂਜੀਆਂ ਰਿਕੁਆਇਰਮੈਂਟਾਂ ਨੇ ਕਿ ਜੇ ਉਹਨੂੰ ਇੰਗਲਿਸ਼ ਨਹੀਂ ਆਉਂਦੀ, ਉਹ 'ਤੇ ਐਗਜ਼ੈਂਪਟ ਨਹੀਂ ਆ ਉਹ, ਉਹਦੇ ਕਰਕੇ ਉਹਨੂੰ ਵੀ ਕੱਢਿਆ ਜਾ ਸਕਦਾ। ਪਰ ਜਿਹਨੇ ਹੁਣ ਨਵਾਂ ਲਾਇਸੈਂਸ ਲੈਣਾ, ਜਿਵੇਂ ਅੱਜ ਕਿਸੇ ਬੰਦੇ ਨੇ ਵਰਕ ਪਰਮਿਟ ਲਿਆ, ਉਹਨੂੰ ਜਿਹੜਾ ਵਰਕ ਪਰਮਿਟ ਆ ਇਹਦੀ ਬੇਸ 'ਤੇ ਲਾਇਸੈਂਸ ਨਹੀਂ ਮਿਲੇਗਾ, ਉਹਨੂੰ ਆਹ ਵੀਜ਼ੇ ਚਾਹੀਦੇ ਆ ਜਾਂ ਗ੍ਰੀਨ ਕਾਰਡ ਜਾਂ ਸਿਟੀਜ਼ਨ ਹੋਵੇ, ਇਹ ਰਿਕੁਆਇਰਮੈਂਟ ਆ ਜੀ।
ਨਹੀਂ, ਜਿਹੜੀ ਇਹ ਮੁਹਿੰਮ ਚਲਾਈ ਗਈ ਹੈ, ਜਿਵੇਂ ਅੱਜ ਦੱਸਿਆ 35 ਬੰਦੇ ਫੜੇ ਗਏ ਆ, ਇਹ ਤਾਂ ਇੱਕ ਮਿੱਥ ਕੇ ਹੁੰਦਾ ਨਾ ਕੀਤਾ ਜਾ ਰਿਹਾ। ਇਹਨਾਂ ਨੂੰ ਗਰਾਊਂਡ ਰਿਐਲਿਟੀ ਨਹੀਂ ਪਤਾ ਕਿ ਜੇ ਇਸ ਤਰ੍ਹਾਂ ਦਾ ਕਿਓਸ ਹੋਏਗਾ, ਬੰਦੇ ਛੱਡ ਜਾਣਗੇ ਕੰਮ, ਡਰ ਜਾਣਗੇ, ਉਹ ਸ਼ਿਫਟ ਹੋ ਜਾਣਗੇ ਇੱਕ ਤੋਂ ਦੂਜੀ ਜਗ੍ਹਾ ਕੰਮ ਦੇ ਵਿੱਚ, ਤਾਂ ਇਹਨਾਂ ਨੂੰ ਆਪਣਾ ਜਿਹੜਾ ਹੋਣ ਵਾਲਾ ਨੁਕਸਾਨ ਨਹੀਂ ਨਜ਼ਰ ਆ ਰਿਹਾ। ਇਹ ਕਿਸ ਤਰ੍ਹਾਂ ਦੀ ਪੋਲੀਟੀਕਲ ਸੀਨ ਹੈ, ਜਾਂ ਇਹ ਤੁਸੀਂ ਜਿਵੇਂ ਅਕਸਰ ਕਹਿੰਦੇ ਹੁੰਦੇ ਹੋ ਕਿ ਕਾਨੂੰਨ ਦੇ ਰਾਜ ਦੀ ਗੱਲ ਹੈ?
ਨਹੀਂ, ਇਸ ਤਰ੍ਹਾਂ ਹੈ ਕਿ ਰੂਲ ਤਾਂ ਇਹ ਮੈਂ ਦੱਸਿਆ ਸੀ ਬਹੁਤ ਪੁਰਾਣਾ ਆ ਕਿ ਉਹ 'ਚ ਕੋਈ ਨਵੀਂ ਚੀਜ਼ ਨਹੀਂ ਇਹ 'ਚ ਐਡ ਹੈਗੀ, ਲੇਕਿਨ ਉਹ ਰੂਲ ਨੂੰ ਫੋਲੋ ਨਹੀਂ ਕੀਤਾ ਗਿਆ। ਉਹਦੇ ਕਈ ਕਾਰਨ ਨੇ। ਇੱਕ ਤਾਂ ਟਰੱਕਿੰਗ ਦਾ ਹਾਰਡ ਕੰਮ ਹੈ, ਇੱਥੇ ਲੋਕਲ ਬੰਦੇ ਕਰਦੇ ਨਹੀਂ, ਬਾਹਰ ਦੇ ਬੰਦੇ ਆਉਂਦੇ ਆ। ਕਈ ਸਟੇਟਾਂ ਨੇ ਪ੍ਰੋਪਰ ਇਨਫੋਰਸ ਨਹੀਂ ਕੀਤਾ, ਫਿਰ ਅਬਿਊਜ਼ ਵੀ ਹੈਗਾ ਇਹਦੇ 'ਚ, ਮਤਲਬ ਗਲਤੀ ਸਟੇਟਾਂ ਦੀ ਵੀ ਆ ਵੀ ਐਵੇਂ ਲਾਇਸੈਂਸ ਦੇਈ ਗਏ ਕਈ ਲੋਕਾਂ ਨੂੰ। ਪਰ ਇਹਦਾ ਜਿਹੜਾ ਐਡਵਰਸ ਇੰਪੈਕਟ ਆ ਉਹ ਇਕੋਨਮੀ ਤੇ ਪੈ ਸਕਦਾ। ਜਿਹੜੇ ਟਰੱਕਿੰਗ ਦੇ ਮਾਹਿਰ ਨੇ ਜਾਂ ਇਕੋਨਮਿਸਟ ਤਾਂ ਕਹਿ ਰਿਹਾ ਵੀ ਫਰਕ ਪਏਗਾ, ਪਰ ਸਰਕਾਰ ਕਹਿ ਰਹੀ ਹੈ ਕੋਈ ਫਰਕ ਨਹੀਂ ਪਏਗਾ। ਉਹ ਕਹਿੰਦੇ ਟਰੱਕਿੰਗ ਇੰਡਸਟਰੀ ਦਾ ਤਾਂ 5% ਵੀ ਹੈ ਨਹੀਂ ਜਿਹੜੇ ਇੱਦਾਂ ਦੇ ਬੰਦੇ ਆ, 95% ਕੋਲ ਹੈਗਾ ਸਾਰਾ ਕੁਝ। ਹੁਣ ਇਹ ਸਮਾਂ ਹੀ ਦੱਸੇਗਾ ਕਿ ਇਹਦਾ ਕੀ ਇਫੈਕਟ ਪੈਂਦਾ। ਪਰ ਗੌਰਮੈਂਟ ਨੂੰ ਇਹ ਗੱਲ ਉਹਨਾਂ ਨੂੰ ਪੁੱਛੀ ਗਈ ਆ ਸੀਨ ਡਫੀ ਨੂੰ ਜਿਹੜਾ ਮੀਡੀਆ ਦੁਆਰਾ ਕਿ ਜੀ ਇਹਦਾ ਕੀ ਇਫੈਕਟ ਪਏਗਾ ਤੁਹਾਨੂੰ ਜਿਹੜੀ ਇਕੋਨਮੀ ਤੇ, ਉਹ ਕਹਿੰਦੇ ਕੋਈ ਇਫੈਕਟ ਨਹੀਂ ਪਏਗਾ। ਬਾਕੀ ਇਹ ਸਮਾਂ ਦੱਸੇਗਾ ਹੁਣ। ਪਰ ਇਹ ਜ਼ਰੂਰ ਆ ਕਿ ਸਾਡੇ ਬੰਦੇ ਜਿਹੜੇ ਵਰਕ ਪਰਮਿਟਾਂ ਤੇ ਹੈਗੇ ਨੇ, ਜਿਵੇਂ ਹਰਜਿੰਦਰ ਸਿੰਘ ਦਾ ਕੇਸ ਸੀਗਾ ਜਾਂ ਹੋਰ ਬੰਦੇ ਆ, ਉਹਨਾਂ ਤੇ ਫਿਰ ਹੁਣ ਅਗਾਂਹ ਰੀਨਿਊ ਕਰਾਉਣ ਵਾਸਤੇ ਜਾਂ ਨਵਿਆਂ ਨੂੰ ਜਿਹੜਾ ਲਾਇਸੈਂਸ ਆ ਉਹ ਨਹੀਂ ਮਿਲੇਗਾ।
ਦੇਖੋ, ਮੈਂ ਇੱਕ ਖਬਰ ਦੇਖ ਰਿਹਾ ਸੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਹੈ, ਔਰ ਇਹ ਖਬਰ ਵੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ, DHS ਨੇ ਦਿੱਤੀ ਹੈ ਕਿ 2024 ਦੇ ਵਿੱਚ, ਜੂਨ 2024 ਦੇ ਵਿੱਚ ਪ੍ਰਤਾਪ ਸਿੰਘ ਨਾਂ ਦਾ ਵਿਅਕਤੀ ਕੈਲੀਫੋਰਨੀਆ 'ਚ 18 ਵੀਲਰ ਟਰੱਕ ਚਲਾਉਂਦੇ ਉਹਦੇ ਕੋਲ ਹਾਦਸਾ ਹੋਇਆ ਸੀਗਾ, ਜਿਹਦੇ ਵਿੱਚ ਇੱਕ ਛੋਟੀ ਬੱਚੀ, 5 ਸਾਲ ਦੀ ਬੱਚੀ ਜ਼ਖਮੀ ਹੋਈ ਸੀ ਔਰ ਉਹ ਕਾਫੀ ਵਾਹਨ ਆਪਸ ਵਿੱਚ ਭਿੜੇ ਸੀਗੇ। ਹੁਣ ਉਹਨੂੰ ਆਈਸ ਨੇ ਆ ਕੇ ਇਹਨਾਂ ਨੇ ਫੜਿਆ ਹੈ, ਜਿਹੜੀ immigration and custom enforcement. ਸੋ ਉਹ ਹੁਣ ਆ ਕੇ ਸਾਲ ਬਾਅਦ ਉਹਨੂੰ ਫੜਿਆ ਹੈ। ਇੱਕ ਇਹ ਗੱਲ, ਦੂਜੀ ਗੱਲ ਕਿ ਜਿਵੇਂ ਹਰਜੀਤ ਕੌਰ ਨੂੰ ਡਿਪੋਰਟ ਕੀਤਾ ਗਿਆ, ਉਸ ਸਮੇਂ ਉਹਨੂੰ ਹੱਥ ਕੜੀਆਂ ਤੇ ਬੇੜੀਆਂ ਲਾਉਣ ਵਾਲੀ ਗੱਲ ਇੱਥੇ ਬੜੀ ਚਰਚਾ 'ਚ ਹੈ ਕਿ ਇੱਕ 73 ਸਾਲਾ ਔਰਤ ਤੋਂ ਕੀ ਖਤਰਾ ਹੋ ਸਕਦਾ। ਇਸ ਤਰ੍ਹਾਂ ਦੀ ਜਲਾਲਤ ਜਿਹੜੀ ਹੈ ਜਾਂ ਇਸ ਤਰ੍ਹਾਂ ਨਾਲ ਵੀ 30 ਸਾਲ ਤੁਹਾਡੇ ਮੁਲਕ ਵਿੱਚ ਕੋਈ ਰਿਹਾ, ਉਹਦੇ ਨਾਲ ਤੁਸੀਂ ਇਸ ਤਰ੍ਹਾਂ ਦਾ ਵਿਵਹਾਰ ਕਰ ਰਹੇ ਹੋ ਜਿਹਦੇ ਕੋਲ ਭੱਜਣ ਦੀ ਸੰਭਾਵਨਾ ਵੀ ਜਿਹੜਾ ਬਿਮਾਰ ਹੈ। ਇਹ ਦੋ ਗੱਲਾਂ ਇਹਦੇ ਉੱਤੇ ਗੱਲ ਹੋਈ।
ਕੱਲ ਜਿਹੜੇ ਸਰਕਾਰੀ ਅੰਕੜੇ ਜਾਰੀ ਕੀਤੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ, ਉਹਨਾਂ ਨੇ ਕਿਹਾ ਵੀ 2 ਮਿਲੀਅਨ ਬੰਦਾ ਜਨਵਰੀ ਤੋਂ ਹੁਣ ਤੱਕ ਜਾਂ ਡਿਪੋਰਟ ਕੀਤਾ ਗਿਆ ਜਾਂ ਆਪ ਚਲਿਆ ਗਿਆ। ਇਹ ਅਫੀਸ਼ੀਅਲ ਫਿਗਰ ਨੇ ਅਮਰੀਕਨ ਗਵਰਨਮੈਂਟ ਦੇ ਕਿ 2 ਮਿਲੀਅਨ ਬੰਦਾ ਉਹ ਕਹਿੰਦੇ ਆ ਵੀ ਅਸੀਂ ਅਮਰੀਕਾ ਤੋਂ ਕੱਢ ਦਿੱਤਾ, ਤੇ ਉਹਦੇ ਵਿੱਚੋਂ ਡਿਪੋਰਟ ਤਾਂ ਘੱਟ ਹੋਏ ਆ, ਪਰ ਜ਼ਿਆਦਾ ਉਹ ਕਹਿੰਦੇ ਆ ਵੀ ਆਪ ਹੀ ਚਲੇ ਗਏ ਆ ਇੱਥੋਂ ਡਰਦੇ ਮਾਰੇ। ਤੇ 1.5 ਲੱਖ ਬੰਦਾ ਪਿਛਲੇ ਮਹੀਨੇ 'ਚ ਆਪ ਗਿਆ।
ਹੁਣ ਇਹ ਜਿਹੜੀ ਇਸ ਲੈਵਲ ਦੀ ਸਖਤੀ ਆ, ਇਹਦਾ ਅਸਰ ਤਾਂ ਹੈਗਾ। ਕਾਫੀ ਲੋਕੀ ਜਿਹੜੇ ਆ ਉਹ ਆਪ ਹੀ ਜਾਣ ਨੂੰ ਤਿਆਰ ਹੋ ਗਏ ਆ, ਖਾਸ ਕਰਕੇ ਜਿਹਦਾ ਇਹਨਾਂ ਨਾਲ ਜਿਹੜਾ ਸਲੂਕ ਕੀਤਾ ਜਾਂਦਾ। ਇਹਦੇ ਪਿੱਛੇ ਇੱਕ ਤਾਂ ਇਹ ਆ ਕਿ ਮਤਲਬ ਉਹ ਜਿਹੜੀ ਸਖਤੀ ਹੈਗੀ ਓਵਰਆਲ ਤੇ ਜਿਹੜੇ ਥੱਲੜੇ ਅਫਸਰ ਹੈਗੇ ਆ ਉਹ ਕਈ ਵਾਰੀ ਇਗਨੋਰ ਕਰ ਦਿੰਦੇ ਆ ਉਹਨੂੰ। ਦੂਸਰਾ ਇਹ ਆ ਵੀ ਇਹਦੇ ਪਿੱਛੇ ਇਹ ਵੀ ਮਨਸ਼ਾ ਹੋ ਸਕਦੀ ਹੈ ਕਿ ਇਹਨਾਂ ਦੀ ਐਗਜ਼ਾਮਪਲ ਸੈੱਟ ਕੀਤੀ ਜਾਵੇ ਤਾਂ ਲੋਕੀ ਡਰ ਕੇ ਹੀ ਚਲੇ ਜਾਣ ਵੀ ਜੇ ਕੋਈ ਫੜਿਆ ਗਿਆ ਉਹਦਾ ਇਹ ਹਾਲ ਹੋਊਗਾ, ਉਹਨੂੰ ਆਪ ਹੀ ਚਲੇ ਜਾਓ। ਹੁਣ ਜਿਹੜੀ ਸਮੱਸਿਆ ਇਹ ਆ ਕਿ ਜਿਹੜੇ ਬੰਦੇ ਫੜੇ ਜਾਂਦੇ ਨੇ, ਜਿਵੇਂ ਹੁਣ ਚਾਹੇ ਜ਼ਿਆਦਾ ਉਮਰ ਦੇ ਵੀ ਹੋਣ, ਸਾਡੇ ਸਾਹਮਣੇ ਇੱਕ ਇੱਥੇ ਗਿਆਨੀ ਅਮਰਜੀਤ ਸਿੰਘ ਜੀ ਹੈਗੇ ਨੇ ਗੁਰਦੁਆਰੇ, ਉਹਨਾਂ ਦਾ ਕੇਸ ਆ, ਜਾਂ ਪਰਮਜੀਤ ਸਿੰਘ, ਉਹਨਾਂ ਦਾ ਮੈਂ ਤੁਹਾਨੂੰ ਗੱਲ ਆਮ ਕਰਦਾ ਹੁੰਦਾ, ਹੋਰ ਵੀ ਕੇਸ ਬਥੇਰੇ ਆ। ਉਹਨਾਂ ਦੀ ਪ੍ਰੋਬਲਮ ਇਹ ਹੈਗੀ ਆ ਕਿ ਉਹ ਜਿਹੜਾ ਬੌਂਡ ਐਲੀਜੀਬਿਲਟੀ ਵਾਸਤੇ ਵੀ ਬੜਾ ਜਿਹੜਾ ਔਖਾ, ਜੇ ਕਰੋ ਤਾਂ ਅਪੀਲ ਕਰ ਦਿੰਦੇ ਆ, ਤੇ ਜੇ ਅਦਰਵਾਈਜ਼ ਅਸੀਂ ਕੇਸ ਇੱਕ ਜ਼ਰੂਰ ਜਿੱਤਿਆ ਇੱਕ ਬੰਦੇ ਦਾ, ਉਹਨੂੰ ਇੱਦਾਂ ਫੜ ਲਿਆ ਸੀ ਇਹਨਾਂ ਨੇ, ਮੁੜ ਕੇ ਉਹਨੂੰ ਵਾਸ਼ਿੰਗਟਨ ਕਰਤਾ ਟਰਾਂਸਫਰ, ਬੌਂਡ ਹੋਇਆ ਨਹੀਂ, ਪਰ ਅੰਦਰ ਹੀ ਕੇਸ ਜਿਹੜਾ ਅਸਾਇਲਮ ਦਾ ਜਿੱਤਿਆ ਤੇ ਪਾਸ ਹੋਇਆ ਬੰਦੇ ਦਾ। ਤੇ ਇਹ ਵੀ ਆ, ਪਰ ਉਹ ਰੇਅਰ ਆ, ਘੱਟ ਆ। ਇਹਦਾ ਇਫੈਕਟ ਤਾਂ ਇਮੀਗ੍ਰੈਂਟਾਂ ਤੇ ਤੈਅ ਹੀ ਆ ਜਿਹੜੀ ਸਖਤੀ ਆ, ਲੇਕਿਨ ਨੋ ਡਾਊਟ ਇਹ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਕਾਫੀ ਜ਼ਿਆਦਾ ਇਹਦੇ ਨਾਲ ਇਹ ਸ਼ੋਅ ਹੁੰਦਾ ਕਿ ਜਿਹੜੇ ਬੰਦੇ ਓਲਡ ਨੇ ਜਾਂ ਜਿਹੜੇ ਬੰਦੇ ਵਿਚਾਰੇ ਇੰਨੀ ਦੇਰ ਤੋਂ ਰਹਿ ਰਹੇ ਆ, ਉਹਨਾਂ ਪ੍ਰਤੀ ਕੋਈ ਜਿਹੜੀ ਹਮਦਰਦੀ ਜਾਂ ਇੱਦਾਂ ਦੀ ਨਹੀਂ ਆ। ਬਾਕੀ ਜਿਹੜੀ ਆਹ ਬੰਦੇ ਦੀ ਤੁਸੀਂ ਗੱਲ ਕੀਤੀ ਆ ਪ੍ਰਤਾਪ ਸਿੰਘ ਦੀ, ਇਹ ਤਾਂ ਮੈਕਸੀਕੋ ਬਾਰਡਰ ਥਰੂ 2022 'ਚ ਐਂਟਰ ਹੋਇਆ ਸੀ, ਜਿਵੇਂ ਕਿ ਆਮ ਆਪਣੇ ਸਾਰੇ ਹਰਜਿੰਦਰ ਸਿੰਘ ਵੀ ਇਸ ਤਰ੍ਹਾਂ ਹੀ ਐਂਟਰ ਹੋਇਆ। ਉਦੋਂ ਆਉਂਦੇ ਸੀ, ਉਹਨਾਂ ਨੂੰ ਪੇਪਰ ਦੇ ਦਿੰਦੇ ਸੀ, ਪਰੋਲ ਕਰ ਦਿੰਦੇ ਸੀਗੇ ਤੇ ਇੱਥੇ ਆ ਕੇ ਵਰਕ ਪਰਮਿਟ ਅਸਾਇਲਮ ਲਾ ਕੇ ਮਿਲ ਜਾਂਦਾ ਸੀ। ਤੇ ਉਹ ਇਹ ਕਹਿ ਰਹੇ ਆ ਕਿ ਇਹਨੂੰ ਅਕਤੂਬਰ 22 ਦੇ ਵਿੱਚ ਇਹਦੇ ਛੱਡਿਆ ਗਿਆ, ਫਿਰ ਇਹਨੂੰ ਉਹੀ ਜਿਹੜਾ CDL licence ਮਿਲ ਗਿਆ ਕੈਲੀਫੋਰਨੀਆ ਤੋਂ, ਬਿਲਕੁਲ ਹਰਜਿੰਦਰ ਸਿੰਘ ਵਾਲੀ ਜਿਹੜੀ ਮਿਸਾਲ ਆ ਉਹ ਪੇਸ਼ ਕਰ ਰਹੇ ਆ। ਉਹਨੂੰ ਵਾਸ਼ਿੰਗਟਨ ਤੋਂ ਮਿਲਿਆ ਸੀ ਇਹਨੂੰ ਉੱਥੋਂ, ਤੇ ਕਹਿੰਦੇ ਜੂਨ ਵੀ 2024 ਨੂੰ ਇਹ 18 ਵੀਲਰ ਚਲਾ ਰਿਹਾ ਸੀ ਤੇ ਇਹਨੇ ਐਕਸੀਡੈਂਟ ਹੋਇਆ ਤਾਂ ਉਹਦੇ ਵਿੱਚ ਇੱਕ 5 ਸਾਲ ਦੇ ਜਿਹੜਾ ਹੈਗਾ ਬੱਚਾ, ਉਹਦਾ ਨਾਂ ਹੈਗਾ ਡਲਾਇਲਾ ਕੋਲਮੈਨ, ਤੇ ਉਹਨੂੰ ਇੰਜਰੀ ਹੋਈ ਤੇ ਉਹਦਾ ਹਾਲ ਇਹ ਹੋਇਆ ਵੀ ਉਹਦਾ ਜਿਹੜਾ ਤੁਰਨਾ ਚੱਲਣਾ ਉਹ ਵੀ ਔਖਾ ਤੇ ਉਹ ਡਿਸੇਬਲਡ ਆ, ਤੇ ਬਹੁਤ ਜ਼ਿਆਦਾ ਉਹਨੇ ਉਸ ਬੱਚੇ ਨੇ ਕਸ਼ਟ ਕੱਟਿਆ। ਤੇ ਉਹ ਕਹਿੰਦੇ ਆ ਕਿ ਸਪੀਡਿੰਗ ਕਰ ਰਿਹਾ ਸੀਗਾ, ਹਾਈਵੇ ਪੈਟਰੋਲ ਨੇ ਕਿਹਾ, ਤੇ ਟ੍ਰੈਫਿਕ ਇੰਸਟਰਕਸ਼ਨਾਂ ਦੀ ਇਹਨੇ ਵਾਇਲੇਸ਼ਨ ਕੀਤੀ ਆ, ਜਿਹਦੇ ਕਰਕੇ ਕਿ ਉਹ ਜਿਹੜੀ ਡਲਾਇਲਾ ਤੇ ਉਹਦਾ ਸਟੈਪ ਫਾਦਰ ਜਿਹੜਾ ਉਹ ਇੰਜਰ ਹੋਇਆ ਤੇ ਇਹਦੀ ਗਲਤੀ ਆ। ਤੇ ਜਿਹੜਾ ਉਹਦਾ ਸਟੈਪ ਫਾਦਰ ਆ ਮਾਰਕਸ ਕੋਲਮੈਨ, ਉਹਨੇ ਵੀ ਕਿਹਾ ਜੀ ਕਿ ਉਹ ਬੜੀ ਗੰਭੀਰ ਹਾਲਤ 'ਚ ਆ। ਤੇ ਇਹਨੂੰ ਫਿਰ immigration ਕਸਟਮ ਇਨਫੋਰਸਮੈਂਟ ਨੇ, ਆਈਸ ਨੇ ਲੇਟ ਅਗਸਤ 'ਚ ਫੜਿਆ ਜੀ ਆਹ ਸਾਲ, ਤੇ ਉਦੋਂ ਬਾਅਦ ਉਹ immigration ਕਸਟਡੀ 'ਚ ਆ। ਤੇ ਇਹਨੂੰ ਵੀ ਇੱਕ ਹੁਣ ਵੱਡਾ ਇਸ਼ੂ ਬਣਾਇਆ ਜਾ ਰਿਹਾ ਕਿ ਹਰਜਿੰਦਰ ਸਿੰਘ ਵਾਂਗੂ ਵੀ ਦੇਖੋ ਜੀ ਆਹ ਲਾਇਸੈਂਸ ਜਿਹੜੇ ਬੰਦਿਆਂ ਨੂੰ ਤੁਸੀਂ ਦਿੰਦੇ ਆ ਇਹਨਾਂ ਦਾ, ਜਿਵੇਂ ਉਹਨੇ ਤਾਂ ਉਹ ਗਲਤੀ ਕੀਤੀ, ਇਹਨੂੰ ਸਪੀਡਿੰਗ ਦਾ ਲਾਇਆ ਹੋਇਆ ਵੀ ਸਪੀਡਿੰਗ ਕੀਤੀ ਆ। ਤੇ ਇਹਦੇ ਨਾਲ ਹੁਣ ਇਹ ਆ ਕਿ ਹਮਦਰਦੀ ਇਹਨਾਂ ਨਾਲ ਕੋਈ ਹੈ ਨਹੀਂ ਅੱਜ ਕੱਲ੍ਹ ਸਰਕਾਰ ਨੂੰ, ਤੇ ਕਾਫੀ ਸਖਤੀ ਆ, ਤੇ ਹੁਣ ਦੇਖਣ ਵਾਲੀ ਗੱਲ ਆ ਵੀ ਕੀ ਹੋਊਗਾ। ਪਰ ਜਿਹੜਾ ਬੌਂਡ ਵਗੈਰਾ ਤਾਂ ਅੱਜ ਕੱਲ੍ਹ ਜਿਹੜਾ ਚੰਗਾ ਭਲਾ ਬੰਦਾ ਉਹਦਾ ਨਹੀਂ ਹੁੰਦਾ, ਤੇ ਜਿਹਦੇ ਤੇ ਇਦਾਂ ਦਾ ਰੈਕੋਰਡ ਹੋਵੇ ਜਾਂ ਕੋਈ ਇਦਾਂ ਦੀ ਗੱਲ ਹੋਈ ਆ, ਉਹਦਾ ਮਤਲਬ ਹੀ ਕੋਈ ਨਹੀਂ ਆ। ਸੋ ਇਸ ਕਿਸਮ ਦੀ ਸਖਤੀ ਹੈਗੀ ਆ ਜੀ।
ਇੱਕ ਲਾਸਟ ਸਵਾਲ ਜਿਹੜਾ ਮੈਂ ਬੇਨਤੀ ਕੀਤੀ ਸੀ ਤੁਹਾਨੂੰ ਕਿ ਹਰਜੀਤ ਕੌਰ ਨੂੰ ਇਹ ਜਕੜ ਕੇ ਭੇਜਿਆ ਗਿਆ, ਉਹ ਹੱਥਕੜੀ ਵੀ ਲਾਈ, ਬੇੜੀ ਵੀ ਲਾਈ, ਕੀ ਹੁਣ ਜਿਹੜਾ ਅਮਰਜੀਤ ਸਿੰਘ ਗ੍ਰੰਥੀ ਸਿੰਘ ਦਾ ਜ਼ਿਕਰ ਕਰ ਰਹੇ ਸੀ, Deportation ਉਹਦੀ ਵੀ ਮਸਟ ਹੈ ਜੀ, ਇਹ ਹੋਊਗੀ ਹੋਊਗੀ? ਔਰ ਕੀ ਇਸ ਤਰ੍ਹਾਂ ਜਿਵੇਂ ਮਤਲਬ ਦਿਖਾਇਆ ਜਾਂਦਾ ਹੈ, ਇਹੋ ਜਿਹੇ ਲੋਕ ਜਿਹੜੇ ਭੱਜ ਵੀ ਨਹੀਂ ਸਕਦੇ, ਕੀ ਇਹ ਨਿਯਮਾਂ 'ਚ ਬੰਨਿਆ ਹੋਇਆ ਸਾਰਾ ਸਿਸਟਮ ਵੀ ਕਿਸੇ ਨੂੰ ਡਿਪੋਰਟ ਕੀਤੇ ਜਾਣ ਮੌਕੇ ਇਹੀ ਤਰੀਕਾ ਅਪਣਾਇਆ ਜਾਣਾ ਜੀ, ਜਾਂ ਇਹ ਜਾਣਬੁੱਝ ਕੇ ਇੱਕ ਦਿਖਾਇਆ ਵੀ ਜਾਂਦਾ ਹੈ ਕਿ ਹਾਂ ਜਿਹੜੇ ਬਾਕੀ ਲੋਕ ਆ ਉਹਨਾਂ ਲਈ ਵੀ ਇੱਕ ਉਦਾਹਰਨ ਰੱਖੀ ਜਾਂਦੀ ਹੈ ਜੀ?
ਦੇਖੋ, ਅਸੀਂ ਤਾਂ ਇਹ ਚਾਹੁੰਦੇ ਆ ਕਿ ਨਾ ਇਦਾਂ ਦਾ ਕੰਮ ਹੋਵੇ, ਕਿਉਂਕਿ ਦੇਖੋ ਬਹੁਤ ਇਨਹਿਊਮਨ ਹੈ ਕਿ 30 30 40 40 ਸਾਲ ਤੋਂ ਬੰਦੇ ਰਹਿ ਰਹੇ ਆ, ਉਹਨਾਂ ਨੂੰ ਇਦਾਂ ਡਿਪੋਰਟ ਕਰਨਾ ਬੜਾ ਦਿਲ ਦੁਖਦਾ। ਰੰਧਾਵਾ ਸਾਹਿਬ, ਜਦੋਂ ਇਹਨਾਂ ਦੀ ਹਾਲਤ ਦੇਖੀ ਦੀ ਮੈਨੂੰ ਤਾਂ ਕੱਲ੍ਹ ਬੜਾ ਅਫਸੋਸ ਹੋਇਆ ਕਿ 35 ਸਾਡੇ ਮੁੰਡੇ ਵਿਚਾਰੇ ਟਰੱਕ ਡਰਾਈਵਰ ਫੜੇ ਗਏ। ਲੇਕਿਨ ਕਿਉਂਕਿ ਹੁਣ ਬੌਂਡ ਨਹੀਂ ਹੋ ਰਿਹਾ, ਸੋ ਲਗਭਗ ਡੈਪੂਟੇਸ਼ਨ ਤਾਂ ਇਹਨਾਂ ਲੋਕਾਂ ਦੀ ਤੈਅ ਹੀ ਆ। ਮੈਨੂੰ ਤਾਂ ਕੋਈ ਆਸ ਲੱਗਦੀ ਨਹੀਂ ਕਿ ਜਿਹੜੇ ਹਾਲਾਤ ਦੇਖ ਕੇ ਵੀ ਇਹ ਕਿਸੇ ਤਰੀਕੇ ਨਾਲ ਜਿਹੜੇ ਇਦਾਂ ਦੇ ਆ ਬਾਹਰ ਆ ਸਕਦੇ ਆ, ਪਰ ਹੈ ਬਹੁਤ ਇਹ ਡਿਸਹਾਰਟਨਿੰਗ ਆ। ਤੇ ਕੀ ਕਰੀਏ ਹੁਣ, ਜਿੱਦਾਂ ਦਾ ਜਿਹੜਾ ਕੋਈ ਬੰਦਾ ਕਾਬੂ ਆ ਜਾਂਦਾ, ਉਹ ਹੁਣ ਹੈ ਤਾਂ ਰੂਲ ਦੀ ਹੁਣ ਡੈਪੂਟੇਸ਼ਨ ਲੱਗੀ ਆ, ਲਾਅ ਦੇ ਵਿੱਚ ਤਾਂ ਲਿਖਿਆ ਹੀ ਆ ਵੀ ਡੈਪੂਟੇਸ਼ਨ ਵਾਲੇ ਬੰਦੇ ਨੂੰ ਡਿਪੋਰਟ ਤੁਸੀਂ ਕਰ ਸਕਦੇ ਆ। ਪਰ ਇਹ ਆ ਕਿ ਪਹਿਲੀਆਂ ਸਰਕਾਰਾਂ ਇਨਫੋਰਸ ਨਹੀਂ ਸੀ ਕਰਦੀਆਂ, ਦੇਖ ਕੇ ਬੰਦੇ ਦਾ ਰੈਕੋਰਡ ਠੀਕ ਆ, ਓਲਡ ਹੈ ਜਾਂ ਫੈਮਿਲੀ ਇੱਥੇ ਹੈ, ਹੁਣ ਉਹਦੀ ਗੱਲ ਨੂੰ ਕੋਈ ਕੇਅਰ ਨਹੀਂ ਕਰਦੇ। ਪਰ ਜਿਹੜੇ ਇਦਾਂ ਦੇ ਬੰਦੇ ਫੜੇ ਜਾਂਦੇ ਨੇ, ਬਹੁਤ ਘੱਟ ਚਾਂਸ ਆ। ਇਹ ਵੀ ਨਹੀਂ ਵੀ ਬਾਹਰ ਨਹੀਂ ਆ, ਮੈਂ ਤੁਹਾਨੂੰ ਦੱਸਿਆ ਵੀ ਕੇਸ ਜਿੱਤਿਆ ਸੀ ਅੰਦਰ ਇੱਕ ਬੰਦੇ ਦਾ, ਪਰ ਉਹ ਬਹੁਤ ਸਲਿਮ ਚਾਂਸ ਹੈ। ਜ਼ਿਆਦਾ ਚਾਂਸ ਤੁਸੀਂ ਕਹਿ ਲਓ ਵੀ 90% ਚਾਂਸ ਡਿਪੋਰਟ ਹੋਣ ਦੇ ਹੀ ਆ।
ਲੋਕ ਫਿਰ ਸ਼ਿਫਟ ਹੋਣਗੇ ਜੀ, ਅਲਟੀਮੇਟਲੀ ਰਸਤਾ ਕੀ ਹੈ? ਜਿਨ੍ਹਾਂ ਕੋਲ ਜਿਹੜੇ ਬਿਲਕੁਲ ਕਾਨੂੰਨੀ ਨਹੀਂ ਨੇ, ਉਹਨਾਂ ਕੋਲ ਦੂਜੇ ਦੇਸ਼ ਕੈਨੇਡਾ ਵਗੈਰਾ ਇਹ ਉਹ, ਪਰ ਉੱਥੇ ਵੀ ਹੁਣ ਕੋਈ ਏਡਾ ਸੌਖਾ ਨਹੀਂ ਜੀ।
ਦੇਖੋ, ਉਹਨਾਂ ਮੁਲਕਾਂ 'ਚ ਵੀ ਆਪਾਂ ਦੇਖਿਆ ਹੀ ਆ, ਹੁਣ ਕਾਫੀ ਜ਼ਿਆਦਾ ਸਖਤੀ ਆ ਇੰਗਲੈਂਡ ਦੇ ਵਿੱਚ ਜਿਹੜੇ ਮੁਜ਼ਾਹਰੇ ਹੋਏ ਨੇ, ਕਿਉਂਕਿ ਜਿਹੜੇ ਪ੍ਰੋਟੈਸਟ ਹੈਗੇ ਆ, ਪਹਿਲਾਂ ਤਾਂ ਅੱਗੇ ਹੁੰਦਾ ਸੀ ਟ੍ਰੈਂਡ ਵੀ ਜਿਹੜੇ ਇਸਲਾਮਿਕ ਮਿਲੀਟੈਂਟ ਨੇ ਉਹਨਾਂ ਦੇ ਖਿਲਾਫ ਹੁੰਦੇ ਸੀ, ਹੁਣ ਇਹ ਅੱਜ ਕੱਲ੍ਹ ਇੰਡੀਅਨ ਦੇ ਖਿਲਾਫ ਵੀ ਹੋਣ ਲੱਗ ਗਏ। ਐਂਟੀ immigration ਪ੍ਰੋਟੈਸਟ ਨੇ, ਜਿਹੜਾ ਵੀ ਕੋਈ ਹੈਗਾ ਉਹ 'ਚ ਕੋਈ ਇੱਕੋ ਰੱਸੇ ਚਾਹੇ ਕੋਈ ਆਪਣੇ ਇੰਡੀਆ ਦਾ ਜਾਂ ਪਾਕਿਸਤਾਨ ਦਾ ਕੋਈ ਹੋਵੇ, ਵੀ ਇਹ ਹੁਣ ਇਹਨਾਂ ਮੁਲਕਾਂ 'ਚ ਹੋ ਰਿਹਾ ਤੇ ਇਹ ਸਾਰੇ ਮੁਲਕਾਂ ਦਾ ਜਿਹੜਾ ਹੈਗਾ ਟ੍ਰੈਂਡ ਹੋਊਗਾ। ਪਰ ਕੈਨੇਡਾ ਮੇਰੇ ਖਿਆਲ ਨਾਲ ਅਜੇ ਵੀ, ਕਿਉਂਕਿ ਉਹ ਸਰਕਾਰ ਇਹ ਸਰਕਾਰ ਨਾਲੋਂ ਲਿਬਰਲ ਆ, ਉਹ 'ਚ ਲਿਬਰਲ ਹੋਏਗਾ, ਪਰ ਪਾਲਿਸੀਆਂ ਉੱਥੇ ਵੀ ਸਖਤ ਹੋਈਆਂ ਨੇ। ਪਰ ਅਮਰੀਕਾ ਦੇ ਵਿੱਚ ਤਾਂ ਹੁਣ ਇਸ ਟਾਈਮ ਤੇ ਬਹੁਤ ਜ਼ਿਆਦਾ ਸਖਤੀ ਹੈ ਰੰਧਾਵਾ ਸਾਹਿਬ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you ਜੀ, thank you ਜੀ।